ਕਲੌਂਜੀ ਬੀਜ ਦੇ ਫਾਇਦੇ। ਕਲੌਂਜੀ ਨੂੰ ਕਾਲਾ ਜੀਰਾ ਵੀ ਕਿਹਾ ਜਾਂਦਾ ਏ। ਪੁਰਾਤਨ ਕਾਲ ਤੋਂ ਇਸ ਦਾ ਪ੍ਰਯੋਗ ਰਵਾਇਤੀ ਦਵਾਈਆਂ ਅਤੇ ਵੱਖ-ਵੱਖ ਤਰ੍ਹਾਂ ਦੇ ਪਕਵਾਨ ਬਣਾਉਣ ਵਿੱਚ ਹੁੰਦਾ ਆ ਰਿਹਾ ਏ। ਕਲੌਂਜੀ ਦੇ ਛੋਟੇ-ਛੋਟੇ ਕਾਲੇ ਬੀਜ ਸਿਹਤ ਦੇ ਖਜ਼ਾਨਿਆਂ ਨਾਲ ਭਰਪੂਰ ਹੁੰਦੇ ਨੇ। ਪੌਸ਼ਟਿਕ ਗੁਣਵੱਤਾ। ਕਲੌਂਜੀ ਦੇ ਬੀਜ ਵੱਖ-ਵੱਖ ਤਰ੍ਹਾਂ ਦੇ vitamin, amino acid, protein, fatty acid ਅਤੇ ਰੇਸ਼ੇ ਨਾਲ ਭਰਪੂਰ ਹੁੰਦੇ ਨੇ, ਜਿਹੜੇ ਕਿ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਜਿਵੇਂ ਕਿ ਦਿਲ ਦੇ ਰੋਗ, ਬੀਪੀ ਦੀ ਸਮੱਸਿਆ, cholesterol ਅਤੇ sugar ਰੋਗ ਆਦਿ ਤੋਂ ਬਚਾਉਂਦੇ ਨੇ। ਰੋਗਾਂ ਨਾਲ ਲੜਨ ਦੀ ਸ਼ਕਤੀ। ਕਲੌਂਜੀ ਵਿੱਚ ਬਹੁਤ ਸਾਰੇ ਤੱਤ ਮੌਜੂਦ ਹੁੰਦੇ ਨੇ, ਜਿਵੇਂ ਕਿ ਇੱਕ ਬਹੁਤ ਸ਼ਕਤੀਸ਼ਾਲੀ ਤੱਤ ਜਿਸ ਨੂੰ ਥਾਮੋਕੋਨੀਨ ਕਹਿੰਦੇ ਨੇ, ਜੋ ਸਾਨੂੰ ਬਹੁਤ ਸਾਰੀਆਂ ਗੰਭੀਰ ਬਿਮਾਰੀਆਂ ਜਿਵੇਂ ਕਿ ਗੋਡਿਆਂ ਤੇ cancer ਰੋਗ ਤੋਂ ਵੀ ਬਚਾਉਂਦਾ ਏ। ਇਸ ਤੋਂ ਇਲਾਵਾ ਮੌਸਮ ਦੀ ਤਬਦੀਲੀ ਕਾਰਨ ਹੋਣ ਵਾਲੇ ਬੁਖਾਰ, ਵਾਇਰਲ ਅਤੇ ਖਾਂਸੀ ਆਦਿ ਤੋਂ ਵੀ ਰੱਖਿਆ ਕਰਦਾ ਏ। ਪੇਟ ਮਿਹਦੇ ਨੂੰ ਤੰਦਰੁਸਤ ਰੱਖਣ 'ਚ ਸਹਾਇਕ। ਕਲੌਂਜੀ ਵਿੱਚ ਮਿਹਦੇ ਨੂੰ ਮਜ਼ਬੂਤ ਰੱਖਣ ਵਾਲੇ ਤੱਤ ਹੁੰਦੇ ਨੇ, ਜਿਹੜੇ ਸਾਨੂੰ ਪੇਟ ਦੀ ਸਮੱਸਿਆ ਜਿਵੇਂ ਕਿ ਬਦਹਜ਼ਮੀ, ਖੱਟੇ ਡਕਾਰ ਜਾਂ ਐਸਿਡ ਆਦਿ ਦੀ ਸਮੱਸਿਆ ਤੋਂ ਵੀ ਬਚਾਉਂਦੇ ਨੇ। ਇਸ ਤੋਂ ਇਲਾਵਾ ਕਲੌਂਜੀ ਦੇ ਬੀਜ ਸਾਨੂੰ ਸਾਹ ਦੀਆਂ ਸਮੱਸਿਆਵਾਂ ਜਿਵੇਂ ਕਿ ਅਸਥਮਾ ਤੇ ਫੇਫੜਿਆਂ 'ਚ ਦਰਦ ਹੋਣ ਤੋਂ ਵੀ ਬਚਾਉਂਦੇ ਨੇ ਅਤੇ ਇਹ ਭਾਰ ਘਟਾਉਣ ਵਿੱਚ ਵੀ ਮਦਦ ਕਰਦੇ ਨੇ। ਬਾਜ਼ਾਰ 'ਚ ਅੱਜ ਕੱਲ੍ਹ ਬਹੁਤ ਸਾਰੇ ਭੋਜਨ ਪਦਾਰਥਾਂ ਵਿੱਚ ਕਲੌਂਜੀ ਕਿਸੇ ਨਾ ਕਿਸੇ ਰੂਪ ਵਿੱਚ ਪਾਈ ਜਾਂਦੀ ਏ। ਕਲੌਂਜੀ ਦੀ ਵਰਤੋਂ ਚੂਰਨ ਦੇ ਰੂਪ ਵਿੱਚ, ਸਲਾਦ, ਰਾਇਤਾ ਤੇ ਪਰੌਂਠੇ ਵਿੱਚ, ਤੇਲ ਦੇ ਰੂਪ ਵਿੱਚ, ਸਲਾਦ, ਚਟਨੀ, ਕਲੌਂਜੀ ਬੀਜ ਦੇ ਰੂਪ ਵਿੱਚ ਪਰੌਂਠੇ, ਬਿਸਕਿਟ, ਕੇਕ, ਕੁਲਚੇ, ਬ੍ਰੈਡ ਆਦਿ। ਇਹ ਗੁਣਕਾਰੀ ਜਾਣਕਾਰੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਭੋਜਨ ਅਤੇ ਪੋਸ਼ਣ ਵਿਭਾਗ ਵੱਲੋਂ ਸਾਂਝੀ ਕੀਤੀ ਗਈ ਹੈ।